ਧੰਨ ਧੰਨ ਬਾਬਾ ਦੀਪ ਸਿੰਘ ਦੇ ਘਰ ਤੇ ਚੁਪਹਿਰੇ ਕੱਟ ਰਹੀ ਸੰਗਤਾਂ ਦਾ ਵਿਰੋਧ ਕਿਉਂ? ਹੈਰਾਨੀ ਦੀ ਗੱਲ ਹੈ, ਜਿਸ ਸਮੇਂ ਮਾਝੇ ਦੀ ਬੈਲਟ ਵਿੱਚ ਅਖੌਤੀ ਪਾਸਟਰਾਂ ਨੇ ਚੰਦ ਰੁਪਈਆਂ ਦੀ ਖਾਤਰ ਧਰਮ ਪਰਿਵਰਤਨ ਕੀਤੇ, ਪਖੰਡ ਕਰਕੇ ਲੱਖਾਂ ਦੇ ਇਕੱਠ ਕੀਤੇ, ਉਸ ਇਕੱਠ ਨੂੰ ਜੇ ਠੱਲ ਪਾਇਆ ਤੇ ਬਾਬਾ ਦੀਪ ਸਿੰਘ ਦੇ ਘਰ ਦੇ ਚੁਪਹਿਰੇ ਨੇ ਠੱਲ ਪਾਈ। ਚੁਪਹਿਰੇ ਵਿੱਚ ਕੋਈ ਪਖੰਡ ਨਹੀਂ ਹੈ, ਕੇਵਲ ਗੁਰੂ ਨਾਨਕ ਸਾਹਿਬ ਦਾ ਜਪਜੀ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚੌਪਈ ਸਾਹਿਬ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਸੁਖਮਨੀ ਦੇ ਜਾਪ ਹੀ ਸੰਗਤਾਂ ਕਰਦੀਆਂ ਤੇ ਜਿਹੜਾ ਬਾਣੀ ਪੜ੍ਹਦਾ ਉਹ ਆਪਣੀਆਂ ਝੋਲੀਆਂ ਭਰਾਉਂਦਾ। ਜਿੱਥੇ ਪਹਿਲਾਂ ਲੋਕ ਐਤਵਾਰ ਵਾਲੇ ਦਿਨ ਪੱਬਾਂ ਵਿੱਚ, ਥੀਏਟਰਾਂ ਵਿੱਚ ਤੇ ਪਾਰਟੀਆਂ ਤੇ ਜਾ ਕਰਕੇ ਸਮਾਂ ਬਰਬਾਦ ਕਰਦੇ ਸੀ, ਅੱਜ ਸ਼ਹੀਦਾਂ ਨੇ ਕਲਾ ਵਰਤਾ ਕਰਕੇ ਉਹਨਾਂ ਨੂੰ ਬਾਣੀ ਪੜ੍ਹਨ ਲਾਇਆ। ਤੇ ਜਿਹੜੇ ਇਹ ਕਹਿ ਰਹੇ ਆ ਵੀ ਖਤਰਾ ਗੁਰੂ ਨਾਨਕ ਦੇ ਘਰ ਨੂੰ ਗੁਰੂ ਨਾਨਕ ਦੀ ਬਾਣੀ ਤੋਂ ਖਤਰਾ ਨਹੀਂ, ਖਤਰਾ ਉਹਨਾਂ ਤੋਂ ਹੈ ਜਿਨ੍ਹਾਂ ਖੁਦ ਤਾਂ ਸੰਗਤਾਂ ਨੂੰ ਬਾਣੀ ਪੜ੍ਹਨ ਲਾਇਆ ਨਹੀਂ, ਤੇ ਜੇ ਅੱਜ ਸ਼ਹੀਦਾਂ ਨੇ ਕਲਾ ਵਰਤਾ ਕੇ ਐਤਵਾਰ ਛੁੱਟੀ ਵਾਲੇ ਦਿਨ ਵੀ ਸੰਗਤਾਂ ਨੂੰ ਬਾਣੀ ਪੜ੍ਹਨ ਲਾ ਦਿੱਤਾ ਤੇ ਇਹ ਲੋਕ ਉਹਨੂੰ ਪਖੰਡ ਦੱਸ ਰਹੇ ਆ। ਸੋ ਭਾਈ, ਵੱਧ ਤੋਂ ਵੱਧ ਬਾਣੀ ਪੜ੍ਹੋ ਤੇ ਬਾਣੀ ਪੜ੍ਹਨ ਵਾਸਤੇ ਲੋਕਾਂ ਨੂੰ ਪ੍ਰੇਰੋ। ਜੇ ਜੋੜ ਨਹੀਂ ਸਕਦੇ ਤਾਂ ਘੱਟੋ ਘੱਟ ਤੋੜਨ ਦਾ ਯਤਨ ਨਾ ਕਰੋ।